ਜੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਤੇ ਨਾਲ ਆਪਾਂ ਜਿਹੜੀ ਯੈਂਕ ਆ ਉਹ ਲਾ ਰਹੇ ਆ। ਆ ਤੁਹਾਨੂੰ ਦਿਖਾ ਦਈਏ ਯਾਰਾ ਦੀ ਯੈਡ ਜੈਂਟ੍ਰਿਕ ਜੈਂਟ੍ਰਿਕ ਸੱਤ ਸੌ ਪਾਉਣੀ ਆ ਜੀ ਡੇਢ ਐਮ ਐਲ ਲੀਟਰ ਦੀ। ਇਹ ਡੇਢ ਐਮ ਐਲ ਲੀਟਰ ਦੀ ਪੈਣੀ ਆ ਜੀ ਤੇ ਇਹ ਪੈਣੀ ਆ ਜੀ ਪੰਜ ਗ੍ਰਾਮ ਤੇਰਾਂ ਜ਼ੀਰੋ ਪੰਤਾਲੀ ਲੀਟਰ ਦਾ। ਆ ਫਰੂਟ ਬਾਈ ਜੀ ਆਹ ਚੀਜ਼ ਬਣ ਚੁੱਕੀ ਆ, ਐਤਕੀ ਗਰਮੀ ਹੁਣੀ ਜ਼ਿਆਦਾ ਰਹੀ ਆ ਤੇ ਇਹਦੇ ਵਿੱਚ ਆਪਾਂ ਜੂਸ ਕਿਵੇਂ ਬਣਾਉਣੇ ਤੇ ਆਪਾਂ ਲਾਵਾਂਗੇ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਆਪਾਂ ਬੋਰਨ ਦੀ ਸਪਰੇਅ ਵੀ ਕਰਨੀ ਇੱਕ, ਉਹਦਾ ਕੀ ਕਾਰਨ ਆ ਉਹ ਦੱਸਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਵੀਰੋ ਆਪਾਂ ਜਿਹੜਾ ਬਾਸਪਤੀ ਵਾਲੇ ਪਾਸੋਂ ਆਪਣਾ ਕੰਮ ਨਿਬੜ ਚੁੱਕਿਆ, ਉਧਰ ਆਪਾਂ ਜਿਹੜੀ ਰੇਹ ਪਾਉਣੀ ਆ ਪਹਿਲੀ ਸਟਾਰਟ ਕਰਾਂਗੇ, ਉਦਣ ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਸਟਾਰਟਿੰਗ ਦੇ ਵਿੱਚ ਆਪਾਂ ਕੀ ਦੇਣਾ ਯੂਰੀਆ ਨੂੰ, ਯੂਰੀਆ ਦੇ ਵਿੱਚ ਪਾ ਕੇ ਬਾਸਪਤੀ ਨੂੰ। ਅੱਜ ਅਸੀਂ ਬਾਈ ਜੀ ਬਾਗ ਵਾਲੇ ਪਾਸੇ ਆ ਗਏ ਆ ਆਪਦੇ ਕੰਮ ਸਾਡੇ ਕੋਲੇ ਸਮਝ ਲਓ ਵੀ ਵਿਹਲੇ ਵਾਲਾ ਤਾਂ ਕੰਮ ਹੈ ਹੀ ਨਹੀਂਗਾ। ਹੁਣ ਕਈ ਭਰਾ ਕਹਿਣਗੇ ਵੀ ਬਾਸਪਤੀ ਵੀ ਲਾ ਲਈ, ਹੁਣ ਬਾਗ 'ਚ ਆ ਗਿਆ, ਅਜੇ ਗੋਭੀ ਦਾ ਪਲਾਨ ਵੀ ਇਹਦਾ ਅੱਗੇ ਚੱਲ ਰਿਹਾ। ਕੰਮ ਸਾਡੇ ਬਾਈ ਜੀ ਰੂਟੀਨ 'ਚ ਜਾਰੀ ਆ, ਵਿਹਲਾਪਨ ਸਾਡੇ ਕੋਲੇ ਇੰਨਾ ਜ਼ਿਆਦਾ ਹੈ ਨਹੀਂਗਾ, ਵੀਡੀਓ ਵੂਡੀਓ ਬਣਾਉਣ ਵਾਸਤੇ ਦਸ ਮਿੰਟ ਕੱਢੀ ਦੇ ਆ। ਅੱਜ ਗੱਲ ਕਰਾਂਗੇ ਜੀ ਆਪਾਂ ਬਾਗ ਦੀ ਤੇ ਬਾਗ ਤੇ ਆਪਾਂ ਜੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਤੇ ਨਾਲ ਆਪਾਂ ਜਿਹੜੀ ਯੈਂਕ ਆ ਉਹ ਲਾ ਰਹੇ ਆ। ਆ ਤੁਹਾਨੂੰ ਦਿਖਾ ਦਈਏ ਯਾਰਾ ਦੀ ਯੈਡ ਜੈਂਟ੍ਰਿਕ ਜੈਂਟ੍ਰਿਕ ਸੱਤ ਸੌ। ਇਹਦਾ ਕੰਮ ਜਿਹੜਾ ਹੈਗਾ ਜੀ ਯੈਂਕ ਦਾ, ਜਿਹੜੇ ਆਪਣੇ ਪੱਤੇ ਆਹ ਤੁਹਾਨੂੰ ਪੀਲਾਪਨ ਬਾਗ ਦੇ ਵਿੱਚ ਦੀਂਦਾ, ਪੱਤਿਆਂ ਦੀ ਜਿਹੜੀ ਕਮਜ਼ੋਰੀ ਆ, ਬਾਗ ਦੇ ਵਿੱਚ ਕਮਜ਼ੋਰੀ ਆ, ਇਹ ਬਾਈ ਜੀ ਯੈਂਕ ਠੰਡੀ ਆ, ਗਰਮ ਨਹੀਂ ਗੀ। ਤੇ ਆਪਾਂ ਇਹਦੇ ਵਿੱਚ ਮਿਕਸ ਕਰਨੀ ਆ। ਇਹ ਪਾਉਣੀ ਆ ਜੀ ਡੇਢ ਐਮ ਐਲ ਲੀਟਰ ਦੀ, ਇਹ ਡੇਢ ਐਮ ਐਲ ਲੀਟਰ ਦੀ ਪੈਣੀ ਆ ਜੀ ਤੇ ਇਹ ਪੈਣੀ ਆ ਜੀ ਪੰਜ ਗ੍ਰਾਮ ਤੇਰਾਂ ਜ਼ੀਰੋ ਪੰਤਾਲੀ ਲੀਟਰ ਦਾ, ਇੱਕ ਲੀਟਰ ਚ ਪੰਜ ਗ੍ਰਾਮ। ਇਹ ਆਪਾਂ ਮਿਕਸ ਕਰਾਂਗੇ ਡਰਮ ਦੇ ਵਿੱਚ ਦੋਵਾਂ ਨੂੰ ਅੱਡੋ ਅੱਡ ਤੇ ਘੋਲ ਬਣਾ ਕੇ ਸਿੱਟਾਂਗੇ ਜੀ ਵਿੱਚ। ਬਾਗ ਦੇ ਵਿੱਚ ਜਿਹੜਾ ਹੁਣ ਫਰੂਟ ਤੁਹਾਨੂੰ ਆਜੋ ਦਿਖਾ ਦਈਏ। ਜਿਹੜਾ ਫਰੂਟ ਬਾਈ ਜੀ ਆਹ ਚੀਜ਼ ਬਣ ਚੁੱਕੀ ਆ, ਐਤਕੀ ਗਰਮੀ ਹੁਣੀ ਜ਼ਿਆਦਾ ਰਹੀ ਆ ਤੇ ਇਹਦੇ ਵਿੱਚ ਆਪਾਂ ਜੂਸ ਕਿਵੇਂ ਬਣਾਉਣਾ। ਹੁਣ ਇਸੇ ਤੇਰਾਂ ਜ਼ੀਰੋ ਪੰਤਾਲੀ ਨੇ ਬਾਈ ਜੀ ਇਹਨੂੰ ਜਿਹੜੀ ਇਹਦੀ ਕਮਜ਼ੋਰੀ ਆ ਉਹਦੇ ਵਿੱਚ ਪੋਟਾਸ਼ ਦੀ ਮਾਤਰਾ ਹੁੰਦੀ ਆ ਪੂਰੀ ਕਰੂਗਾ ਤੇ ਤੇ ਜੂਸ ਆ ਜਿਹੜਾ ਆਪਣਾ ਉਹ ਬਣਨਾ। ਤੇ ਜਿਹੜਾ ਆਪਾਂ ਤੁਹਾਨੂੰ ਫੜਕੜੀ ਵਾਲਾ ਫਾਰਮੂਲਾ ਦੱਸਿਆ ਸੀ ਉਹਦੀ ਆਪਾਂ ਤੁਹਾਨੂੰ ਵੀਡੀਓ ਉਹਦੀ ਵੀ ਪਾਵਾਂਗੇ, ਉਹ ਵੀ ਬੂਟੇ ਵਿਖਾਉਣੇ ਆ ਤੁਹਾਨੂੰ। ਆਪਾਂ ਅੱਜ ਬਾਗ 'ਚ ਆਏ ਆ ਤੇ ਸਾਰੀ ਤੁਹਾਨੂੰ ਅੱਜ ਬਾਗ ਦੀ ਕੰਡੀਸ਼ਨ ਵਿਖਾਉਣੇ ਆ। ਬਾਗ ਇਸ ਟਾਈਮ ਬਾਈ ਜੀ ਸਾਡਾ ਪਾਣੀ ਮੰਗ ਰਿਹਾ, ਅਸੀਂ ਕੱਸੀ ਦੀ ਪਾਣੀ ਨੂੰ ਪਹਿਲ ਦੇ ਰਹੇ ਆ। ਹਫ਼ਤੇ ਬਾਅਦ ਸਾਡੀ ਜਿਹੜੀ ਵਾਰੀ ਆ ਉਹ ਆ ਰਹੀ ਆ, ਉਵੇਂ ਉਵੇਂ ਅਸੀਂ ਇਹਨੂੰ ਪਾਣੀ ਦੇਈ ਜਾਂਦੇ ਆ ਨਾਲ ਨਾਲ। ਤੇ ਅੱਜ ਅਸੀਂ ਸਪਰੇਅ ਦਾ ਸਾਨੂੰ ਟਾਈਮ ਮਿਲਿਆ ਕਿਉਂਕਿ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ, ਠਰ ਗਿਆ, ਤੇ ਤਾਂ ਹੀ ਅਸੀਂ ਅੱਜ ਸਪਰੇਅ ਲਾ ਰਹੇ ਆ ਜੀ ਤੇਰਾਂ ਜ਼ੀਰੋ ਪੰਤਾਲੀ ਤੇ ਜ਼ਿੰਕ ਮਿਕਸ ਕਰਕੇ, ਫਿਰ ਇਹਦਾ ਤੁਹਾਨੂੰ ਦੇਵਾਂਗੇ ਰਿਜ਼ਲਟ, ਵਿਖਾਵਾਂਗੇ ਵੀ ਕੀ ਇਹਨੇ ਆਪਾਂ ਨੂੰ ਫਾਇਦਾ ਕੀਤਾ ਆਪਣੇ ਫਰੂਟ ਨੂੰ, ਫਰੂਟ ਨੂੰ ਕਿੰਨਾ ਕੁ ਮੋਟਾ ਕੀਤਾ। ਕਿਉਂਕਿ ਜੇ ਆਪਾਂ ਇਹਨਾਂ ਤੇ ਸਪਰੇਆਂ ਨਾ ਕੀਤੀਆਂ ਤਾਂ ਇਹ ਬਾਈ ਜੀ ਖੁਸ਼ਕ ਜਿਹਾ ਰਹਿ ਜਾਊਗਾ, ਕੱਲਾ ਛਿੱਲੜ ਹੀ ਰਹਿ ਜਾਊਗਾ ਵਿੱਚ, ਜੂਸ ਨਹੀਂ ਉਹਦੇ ਬਣਨਾ, ਜਿਹਨੂੰ ਆਪਾਂ ਉਹ ਸੁੱਕਾ ਫਰੂਟ ਕਹਿ ਦਿੰਨੇ ਆ ਵੀ ਉਹ ਹੌਲਾ ਹੋਊਗਾ, ਉਹਦੇ ਵਿੱਚ ਵਜਨ ਨਹੀਂ ਹੋਣਾ। ਤੇ ਉਹਨੂੰ ਆਪਾਂ ਬਾਈ ਜੀ ਹੁਣ ਇਹਦੇ ਤੇ ਲਾ ਰਹੇ ਆ ਅੱਜ ਸਪਰੇਅ, ਤੇ ਇਹਦਾ ਆਪਾਂ ਫਿਰ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਉਦਣ ਪਾਵਾਂਗੇ ਇਹਦਾ ਰਿਜ਼ਲਟ ਜਿੱਦਣ ਆਪਾਂ ਨੂੰ ਮਿਲਿਆ। ਤਕਰੀਬਨ ਹਰ ਸਾਲ ਦੀ ਤਰ੍ਹਾਂ ਆਪਾਂ ਇਹ ਲਾਉਨੇ ਆ, ਐਤਕੀ ਪ੍ਰੋਡਕਟ ਆ ਜਿਹੜਾ ਆਪਾਂ ਨਾਲ ਜ਼ਿੰਕ ਦਾ ਲਾ ਰਹੇ ਆ। ਇਦੋਂ ਬਾਅਦ ਜਿਹੜਾ ਇਹਦੇ ਤੇ ਆਪਾਂ ਲਾਵਾਂਗੇ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਆਪਾਂ ਬੋਰਨ ਦੀ ਸਪਰੇਅ ਵੀ ਕਰਨੀ ਇੱਕ, ਉਹਦਾ ਕੀ ਕਾਰਨ ਆ ਉਹ ਦੱਸਾਂਗੇ ਤੁਹਾਨੂੰ ਵੀ ਜਿਹੜਾ ਫਰੂਟ ਆਪਣਾ ਪਾਟ ਜਾਂਦਾ ਹੁੰਦਾ ਉਹਨੂੰ ਬਾਈ ਜੀ ਬੋਰਨ ਦੀ ਸਪਰੇਅ ਜ਼ਰੂਰੀ ਆ। ਕਈ ਭਰਾਵਾਂ ਦੇ ਘਰਾਂ ਦੇ ਵਿੱਚ ਨਿੰਬੂ ਵੀ ਪਾਟਦੇ ਹੋਣਗੇ, ਉਹ ਵੀ ਬੋਰਨ ਦੀ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਲਾ ਸਕਦੇ ਆ। ਜਿਹੜਾ ਤੁਹਾਡਾ ਫਰੂਟ ਪਾਟਦਾ ਜਾਂ ਉੱਤੇ ਛਿੰਭ ਜੇ ਆ ਜਾਂਦੇ ਆ, ਉਹ ਬਾਈ ਜੀ ਸਾਰਾ ਕੁਝ ਸਹੀ ਹੋ ਜਾਊਗਾ। ਤੇ ਥੋੜੀ ਜੀ ਬੂਟਿਆਂ ਦੀ ਜਿਹੜੇ ਫਰੂਟ ਵਾਲੇ ਇਹਨਾਂ ਦੀ ਗੌਰ ਜ਼ਰੂਰ ਰੱਖਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।